मस्ताने हजारों हैं मस्ताने।
ऐसे मिली तू, बन गई दिल की धड़कन।
ਸੋਸ਼ਲ ਮੀਡੀਆ ਉੱਤੇ ਇੱਕ ਖਬਰ ਫੈਲੀ ਅੱਗ ਦੇ ਵਾਂਗ, ਜਾਣੋ ਕੀ ਹੈ ਇਸ ਪੂਰੇ ਦੇ ਪੂਰੇ ਮਾਮਲੇ ਦੀ ਸੱਚਾਈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਅਸੀਂ ਟੀਵੀ ਜਗਤ ਦੀ, ਤੇ ਟੀਵੀ ਜਗਤ ਦਾ ਇੱਕ ਸੀਰੀਅਲ ਹੈ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਜੋ ਕਿ ਬਹੁਤ ਹੀ ਜ਼ਿਆਦਾ ਫੇਮਸ ਟੀਵੀ ਸੀਰੀਅਲ ਰਹਿ ਚੁੱਕਿਆ। ਇਹ ਕਾਫੀ ਸਾਲਾਂ ਤੋਂ ਟੀਵੀ ਦੇ ਉੱਤੇ ਬ੍ਰੌਡਕਾਸਟ ਹੋ ਰਿਹਾ ਤੇ ਇਸ ਦੇ ਹਰ ਇੱਕ ਕਿਰਦਾਰ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਹੈ। ਇਸ ਦੇ ਵਿੱਚ ਇੱਕ ਕਿਰਦਾਰ ਹੈ Babita ਜੀ ਦਾ, ਜਿਨ੍ਹਾਂ ਨੂੰ ਅਕਸਰ ਅਸੀਂ ਜੇਠਾਲਾਲ ਜੀ ਦੇ ਨਾਲ ਵੇਖਦੇ ਹੁੰਦੇ ਹਾਂ, ਤੇ ਇਸ ਦੇ ਨਾਲ ਹੀ ਜੇਠਾਲਾਲ ਜੀ ਦਾ ਇੱਕ ਮੁੰਡਾ ਹੈ Tappu, ਤੇ ਇਹਨਾਂ ਦੋਨਾਂ ਦੇ ਰਿਲੇਸ਼ਨਸ਼ਿਪ ਨੂੰ ਲੈ ਕੇ ਤਾਂ ਪਹਿਲਾਂ ਵੀ ਰਿਊਮਰਸ ਉੱਡੇ ਸੀ ਕਿ Tappu ਦਾ Babita ਦੇ ਨਾਲ ਕੋਈ ਅਫੇਅਰ ਚੱਲ ਰਿਹਾ, ਜਿਸ ਨੂੰ ਲੈ ਕੇ ਕੱਲ ਸੋਸ਼ਲ ਮੀਡੀਆ ਉੱਤੇ ਖਬਰਾਂ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀ ਕਿ Babita ਜੀ, ਜੋ ਅਸਲ ਜ਼ਿੰਦਗੀ ਦੇ ਵਿੱਚ ਮੁਨਮੁਨ ਦੱਤਾ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ Tappu ਦੇ ਨਾਲ ਅੰਗੇਜਮੈਂਟ ਹੋ ਗਿਆ, ਜਿਸ ਤੋਂ ਬਾਅਦ ਐਕਟਰਸ ਨੂੰ ਖੁਦ ਸੋਸ਼ਲ ਮੀਡੀਆ ਉੱਤੇ ਸਾਹਮਣੇ ਆਉਣਾ ਪਿਆ ਤੇ ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਜੋ ਸੀਗੀ ਸਾਰਿਆਂ ਨੂੰ ਜਾਰੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇਹਨਾਂ ਸਾਰੇ ਰਿਊਮਰਸ ਦੇ ਉੱਤੇ ਗੱਲਬਾਤ ਕੀਤੀ ਗਈ। ਸੋ ਕੀ ਕਿਹਾ ਐਕਟਰਸ ਨੇ, ਆਓ ਦੱਸਦੇ ਹਾਂ। ਦੱਸ ਦਈਏ ਕਿ ਰਾਜ ਨਾਲ ਜਿਨ੍ਹਾਂ ਦਾ ਰਿਪੀਟ ਦੱਸ ਦਈਏ ਕਿ ਰਾਜ ਯਾਨੀ ਕਿ Tappu, ਉਸ ਦੇ ਨਾਲ ਅੰਗੇਜਮੈਂਟ ਦੀਆਂ ਖਬਰਾਂ ਵਾਇਰਲ ਹੋਣ ਤੋਂ ਬਾਅਦ ਮੁਨਮੁਨ ਦੱਤਾ ਨੇ ਰਿਐਕਸ਼ਨ ਦਿੱਤਾ। ਐਕਟਰਸ ਨੇ ਇਹਨਾਂ ਖਬਰਾਂ ਨੂੰ ਪੂਰੇ ਤਰੀਕੇ ਦੇ ਨਾਲ ਬਕਵਾਸ ਦੱਸਿਆ। ਹਾਲਾਂਕਿ ਦੱਸ ਦਈਏ ਕਿ ਮੁਨਮੁਨ ਨੇ ਕਿਹਾ ਕਿ ਇਹ ਮੰਗਣੀ ਦੀਆਂ ਖਬਰਾਂ ਪੂਰੀ ਤਰ੍ਹਾਂ ਨਾਲ ਬਕਵਾਸ ਹੈ, ਇਸ ਵਿੱਚ ਬਿਲਕੁਲ ਵੀ ਸੱਚਾਈ ਨਹੀਂ ਹੈ। ਮੈਂ ਅਜਿਹੀਆਂ ਝੂਠੀਆਂ ਖਬਰਾਂ ਉੱਤੇ ਆਪਣੀ ਐਨਰਜੀ, ਆਪਣਾ ਧਿਆਨ ਬਰਬਾਦ ਨਹੀਂ ਕਰਨਾ ਚਾਹੁੰਦੀ। ਮੁਨਮੁਨ ਤੋਂ ਬਾਅਦ ਰਾਜ ਦੀ ਟੀਮ ਨੇ ਇਸ ਖਬਰ ਦੇ ਉੱਤੇ ਚੁੱਪੀ ਤੋੜਦਿਆਂ ਹੋਇਆ ਇੱਕ ਪੋਸਟ ਸ਼ੇਅਰ ਕੀਤੀ, ਜਿਸ 'ਚ ਉਹਨਾਂ ਨੇ ਲਿਖਿਆ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜੋ ਖਬਰ ਤੁਸੀਂ ਸੋਸ਼ਲ ਮੀਡੀਆ ਉੱਤੇ ਦੇਖ ਰਹੇ ਹੋ ਬਿਲਕੁਲ ਫਰਜ਼ੀ ਅਤੇ ਬੇਬੁਨਿਆਦ ਹੈ। ਤਾਂ ਦੱਸ ਦਈਏ ਕਿ ਐਕਟਰਸ ਦੇ ਇੱਕ ਕਰੀਬੀ ਸੂਤਰ ਨੇ ਉਹਨਾਂ ਦੀ ਮੰਗਣੀ ਦੀ ਜਾਣਕਾਰੀ ਜੋ ਸੀਗੀ ਇੱਕ ਨਿਊਜ਼ ਚੈਨਲ ਨੂੰ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਮੁਨਮੁਨ ਅਤੇ ਰਾਜ ਦੀ ਅੰਗੇਜਮੈਂਟ ਹੋ ਗਈ ਹੈ। ਦੋਵਾਂ ਨੇ ਕੁਝ ਦਿਨ ਪਹਿਲਾਂ ਹੀ ਮੁੰਬਈ ਤੋਂ ਬਾਹਰ ਯਾਨੀ ਵਡੋਦਰਾ ਦੇ ਵਿੱਚ ਆਪਣੇ ਆਪਣੇ ਫੈਮਿਲੀ ਮੈਂਬਰਸ ਦੀ ਮੌਜੂਦਗੀ ਦੇ ਵਿੱਚ ਅੰਗੇਜਮੈਂਟ ਕੀਤੀ ਸੀ। ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਨਹੀਂ ਹੈ ਤੇ ਸਾਰੇ ਦੇ ਸਾਰੇ ਬੇਹੱਦ ਖੁਸ਼ ਹੈ। ਦਰਅਸਲ ਮੁਨਮੁਨ ਅਤੇ ਰਾਜ ਦੇ ਅਫੇਅਰ ਦੀਆਂ ਖਬਰਾਂ ਕਾਫੀ ਟਾਈਮ ਤੋਂ ਟਾਕ ਆਫ the town ਬਣੀਆਂ ਹੋਈਆਂ ਸੀ। ਖਬਰਾਂ ਮੁਤਾਬਿਕ ਜਦੋਂ ਰਾਜ ਨੇ ਸ਼ੋਅ 'ਚ ਐਂਟਰੀ ਕੀਤੀ ਸੀ ਤਾਂ ਫਿਰ ਉਹਨਾਂ ਦੀ ਮੁਲਾਕਾਤ ਮੁਨਮੁਨ ਦੇ ਨਾਲ ਹੋਈ ਸੀ ਤੇ ਹੌਲੀ-ਹੌਲੀ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ ਸੀ। ਇਸ ਤੋਂ ਬਾਅਦ ਦੋਵੇਂ ਇੱਕ ਦੂਸਰੇ ਨਾਲ ਇਕੱਠੇ ਕਾਫੀ ਟਾਈਮ ਪਬਲਿਕ ਪਲੇਸਿਸ ਦੇ ਉੱਤੇ ਨਜ਼ਰ ਆਏ ਆ। ਤੇ ਦੱਸ ਦਈਏ ਕਿ ਰਾਜ ਹੁਣ ਇਸ ਸ਼ੋਅ ਦਾ ਹਿੱਸਾ ਨਹੀਂ ਆ। ਉਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਕੰਮ ਕਰਨ ਤੋਂ ਬਾਅਦ ਸ਼ੋਅ ਨੂੰ ਅਲਵਿਦਾ ਕਹਿ ਦਿੱਤਾ ਸੀ, ਜਿਸ ਤੋਂ ਬਾਅਦ ਸ਼ੋਅ ਦੇ ਦਰਸ਼ਕਾਂ ਨੂੰ ਇੱਕ ਵੱਡਾ ਝਟਕਾ ਲੱਗਾ ਸੀ। ਇਸ ਦੇ ਉੱਤੇ ਸ਼ੋਅ ਦੇ ਜੋ ਲੋਕ ਸੀਗੇ, ਫੈਨ ਇਸ ਸ਼ੋਅ ਦੇ, ਤਾਂ ਉਹ ਮੇਕਰਸ ਤੋਂ ਕਾਫੀ ਜ਼ਿਆਦਾ ਨਾਰਾਜ਼ ਸੀਗੇ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਅਜਿਹੀਆਂ ਖਬਰਾਂ ਤੋਂ ਬਾਅਦ ਹੁਣ ਜੋ ਇੱਕ ਐਕਟਰਸ ਹੈ, ਇਹਨਾਂ ਦੇ ਵੱਲੋਂ ਇਹਨੂੰ ਇੱਕ ਰਿਊਮਰ ਕਹਿ ਦਿੱਤਾ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਮੁਨਮੁਨ ਦੱਤਾ ਪਿਛਲੇ 15 ਸਾਲਾਂ ਤੋਂ ਇਸ ਸ਼ੋਅ ਦੇ ਨਾਲ ਜੁੜੀ ਹੋਈ ਹੈ। ਉਹ ਇਸ ਸ਼ੋਅ ਵਿੱਚ Babita ਦਾ ਕਿਰਦਾਰ ਨਿਭਾ ਰਹੀ ਹੈ, ਜੋ ਕਿ ਕਾਫੀ ਗਲੈਮਰਸ ਹੁੰਦੀ ਹੈ। ਸ਼ੋਅ ਦੇ ਵਿੱਚ ਉਹਨਾਂ ਦੇ ਵਿੱਚ ਜੋ ਹੈ ਦਿਲਚਸਪੀ ਜੇਠਾਲਾਲ ਦੀ ਯਾਨੀ ਕਿ ਦਲੀਪ ਜੋਸ਼ੀ ਦੀ ਹੁੰਦੀ ਹੈ, ਜਿਨ੍ਹਾਂ ਦੀ ਪਿਆਰ ਭਰੀ ਬਹਿਸ ਅਸੀਂ ਅਕਸਰ ਇਸ tarakmehtakaooltahchasma ਦੇ ਵਿੱਚ ਵੇਖਦੇ ਹਾਂ। ਸੋ ਇੱਕ ਕਾਫੀ ਟਾਈਮ ਤੋਂ ਇਸ ਚੈਨਲ ਨੂੰ ਅਸੀਂ ਟੀਵੀ ਦੇ ਉੱਤੇ ਬ੍ਰੋਡਕਾਸਟ ਹੁੰਦਾ ਹੋਇਆ ਵੇਖਿਆ ਤੇ ਹਰ ਕਿਸੇ ਦੇ ਵੱਲੋਂ ਇਸ ਸ਼ੋਅ ਦੇ ਜੋ ਆ ਹਰ ਇੱਕ ਕਰੈਕਟਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।